ਫਰੀਦਕੋਟ ਦੇ ਪਿੰਡ ਸੀਵਿਆਂ ਵਾਲੇ ਵਿਖੇ ਕਣਕ ਦੀ ਨਾੜ ਅਤੇ ਕਣਕ ਨੂੰ ਭਿਆਨਕ ਅੱਗ ਲੱਗ ਗਈ। ਦੇਖਦੇ ਹੀ ਦੇਖਦੇ ਅੱਗ ਆਸ-ਪਾਸ ਦੇ ਕਈ ਹੋਰ ਪਿੰਡਾਂ ਦੇ ਵਿੱਚ ਵੀ ਫੈਲ ਗਈ, ਜਿਸ ਕਾਰਨ ਕਰੀਬ 200 ਤੋਂ ਜ਼ਿਆਦਾ ਏਕੜ ਦੀ ਫਸਲ ਪ੍ਰਭਾਵਿਤ ਹੋਈ ਹੈ। ਹਾਲਾਂਕਿ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਦੇ ਵੱਲੋਂ ਮੁਸ਼ੱਕਤ ਦੇ ਨਾਲ ਜਿਹੜਾ ਅੱਗ ਤੇ ਕਾਬੂ ਪਾਇਆ ਗਿਆ, ਪਰ ਇਸ ਦੌਰਾਨ ਵੱਡਾ ਨੁਕਸਾਨ ਹੋਇਆ ਹੈ। ਦੂਜੇ ਪਾਸੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿੰਡ ਸੀਵੀਆਂ ਤੋਂ ਇਹ ਅੱਗ ਸ਼ੁਰੂ ਹੋਈ ਸੀ, ਜੋ ਤੇਜ਼ ਹਵਾਵਾਂ ਦੇ ਚੱਲਦੇ ਹੌਲੀ-ਹੌਲੀ ਆਸ-ਪਾਸ ਦੇ 3 ਤੋਂ 4 ਪਿੰਡਾਂ ਦੇ ਵਿੱਚ ਫੈਲ ਗਈ, ਜਿਸ ਨਾਲ ਕਿਸਾਨਾਂ ਦਾ ਕਾਫੀ ਨੁਕਸਾਨ ਹੋ ਚੁੱਕਿਆ ਹੈ। ਤਾਂ ਪੀੜਤ ਕਿਸਾਨਾਂ ਦੇ ਵੱਲੋਂ ਹੁਣ ਪ੍ਰਸ਼ਾਸਨ ਤੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ।
ਤੇ ਅੱਗ ਬਾਈ ਜੀ ਦੂਜੀ ਆਈ ਆ ਢਿਲਵਾਂ ਪਿੰਡ ਤੋਂ ਇਹ, ਤੇ ਬਹੁਤ ਜ਼ਿਆਦਾ ਕਿਸਾਨਾਂ ਦਾ ਨੁਕਸਾਨ ਹੋਇਆ ਜੀ। ਰਕਬਾ ਲਗਭਗ 1500 ਤੋਂ 2000 ਏਕੜ ਮੱਚ ਗਿਆ ਜੀ, ਇਹਦੇ ਵਿੱਚ ਨਾੜ ਵੀ ਸੀ ਤੇ ਕਣਕ ਬਹੁਤ ਜ਼ਿਆਦਾ ਸੀਗੀ ਜੀ। ਤੇ ਬਹੁਤ ਜ਼ਿਆਦਾ ਜ਼ਿਮੀਂਦਾਰ ਭਰਾਵਾਂ ਨੇ ਸੈਂਕੜੇ ਤੋਂ ਵੱਧ ਟਰੈਕਟਰ ਲੈ ਕੇ ਆਂਦੇ ਜੀ, ਜਿਨ੍ਹਾਂ ਨੇ ਕੰਟਰੋਲ ਕੀਤੀ ਹੈ। ਤੇ ਹੁਣ ਇੱਥੇ ਆ ਕੇ ਅੱਗ ਦੇਵੀ ਵਾਲੀ ਸੜਕ ਦੇ ਕੋਲੇ ਆ ਕੇ ਕੰਟਰੋਲ ਹੋਈ ਹੈ ਜੀ, ਤੇ ਵੱਡੀਆਂ ਸੜਕਾਂ ਵੀ ਕ੍ਰਾਸ ਕਰ ਗਈ ਤੇ ਬਹੁਤ ਜ਼ਿਆਦਾ ਨੁਕਸਾਨ ਆ ਜੀ। ਤੇ ਜਿਹੜੀਆਂ ਗੱਡੀਆਂ ਜੀ ਅੱਗ ਬੁਝਾਉਣ ਵਾਲੀਆਂ, ਇਹਨਾਂ ਦਾ ਸਾਨੂੰ ਕੋਈ ਬਹੁਤਾ ਕੋਈ ਸਿਰ ਹੋਈ ਨਹੀਂ ਕੋਈ ਗੱਲ ਜੀ।
ਕੋਈ ਆਸਰਾ ਨਹੀਂ ਜੀ ਇਹਨਾਂ ਦਾ ਸਾਨੂੰ, ਇਹਨਾਂ ਨੇ ਕੋਈ ਨਹੀਂ ਕੀਤਾ ਜੀ ਸਾਡਾ।
ਤੇ ਕਿਸਾਨਾਂ ਭਰਾਵਾਂ ਦੇ ਸਾਡੇ ਮੁੰਡਿਆਂ ਦਾ ਬਹੁਤ ਧੰਨਵਾਦ ਹੈ ਜਿਹੜੇ ਟਰੈਕਟਰ ਲੈ ਕੇ ਆਏ ਆ, ਇਹਨਾਂ ਦਾ ਹੀ ਦੇਣ ਦੇ ਨਹੀਂ ਸਕਦੇ ਜਵਾਕਾਂ ਦਾ ਜੀ।
ਇਹ ਅੱਗ ਬੁਝੀ ਤੋਂ ਆਉਂਦੀ ਆ ਜੀ ਸਾਡੇ ਕੋਲੇ।
ਤੇ ਜਿਹੜੇ ਮੁੰਡੇ ਹੋਰ ਆਏ ਤੇ ਕੱਪੜੇ ਸੜੇ ਬੱਚਿਆਂ ਦੇ, ਬਹੁਤ ਕੁਝ ਹੋਇਆ ਜੀ।
ਬਾਈ ਜੀ
ਹਾਂਜੀ, ਤੇ ਜਵਾਕਾਂ ਦੇ ਬਹੁਤ ਨੁਕਸਾਨ ਹੋਇਆ ਜੀ।
ਹੁਣ ਬਾਈ ਜੀ ਸੈਟਲਾਈਟ ਕਿੱਥੇ ਗਏ ਗਵਰਨਮੈਂਟ ਦੇ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਹੁਣ ਗਵਰਨਮੈਂਟ ਸੈਟਲਾਈਟ ਕਿੱਥੇ ਗਏ ਆ? ਜਦੋਂ ਅਸੀਂ ਇੱਕ ਨਾ ਝੋਨੇ ਦੀ ਪਰਾਲੀ ਨੂੰ ਅੱਗ ਲਾਉਣੇ ਆ, ਉਦੋਂ ਦਿੱਲੀ ਧੂੰਆਂ ਜਾਂਦਾ, ਹੁਣ ਕਿਉਂ ਨਹੀਂ ਜਾਂਦਾ ਹੈਗਾ ਦਿੱਲੀ ਧੂੰਆਂ? ਇਹ ਖਾਣੀ ਨਹੀਂ ਕਿਸੇ ਨੇ, ਇਹ ਸਾਰਿਆਂ ਨੇ ਖਾਣੀ ਆ ਕਣਕ। ਕਿਸਾਨ ਅੱਜ ਜਿਹਦੀ ਮੱਚ ਗਈ ਉਹਦੇ ਦਿਲ ਤੇ ਉਹਨੂੰ ਪੁੱਛੇ ਜੋ ਕੀ ਬੀਤਦੀ ਅੱਜ, ਜਿਹਦਾ ਅੱਜ ਘਰ ਉੱਜੜ ਗਿਆ, ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ। ਅੱਜ ਸੈਟਲਾਈਟ ਕਿੱਥੇ ਕਿਉਂ ਨਹੀਂ ਸਰਕਾਰ ਸੋਚਦੀ ਇਸ ਪਾਸੇ? ਕੋਈ ਪ੍ਰਸ਼ਾਸਨ ਨਹੀਂ ਗਾ ਇੱਥੇ। ਉਦੋਂ ਤਾਂ ਹਰੇਕ ਗੱਡੀ ਲੈ ਕੇ ਆ ਜਾਂਦਾ ਜੀ, ਸਾਡੇ ਸੈਟਲਾਈਟ ਨੇ ਸਾਨੂੰ ਦੱਸਤਾ ਸਾਡੇ ਇੱਥੇ ਫਲਾਣੇ ਥਾਂ ਅੱਗ ਲੱਗ ਗਈ। ਅੱਜ ਕਿਉਂ ਨਹੀਂ ਕਿਸੇ ਨੂੰ ਦੱਸਿਆ ਹੈਗਾ?
ਬਾਈ ਜੀ, ਮੰਨ ਲਓ ਜੇ ਇੱਥੇ ਤੁਹਾਡੇ ਕੋਲੋਂ ਕੰਟਰੋਲ ਨਾ ਹੁੰਦਾ, ਅੱਗੇ ਕਿੰਨਾ
ਬਾਕੀ
ਭਾਈ ਇਹਦਾ ਕੀ
ਨੁਕਸਾਨ ਹੋਰ ਹੋਣਾ ਸੀ?
ਦੇਵੀ ਵਾਲਾ ਸੈਸੜੀ ਸਾਰੇ ਪਿੰਡ ਟੱਪਣੀ।
ਦੇਵੀ ਵਾਲੇ ਰਾਤ ਵੀ ਨੁਕਸਾਨ ਹੋਇਆ ਸੀ।
ਹਾਂ, ਉੱਥੋਂ ਉਹ ਵੀ ਟੱਪਣਾ ਸੀ ਅੱਜ ਇੱਥੇ ਨਾਲ ਤਾਂ ਸੈਸੜੀ ਵੀ ਜਾਵਾ ਨਹੀਂ, ਇੰਨੀ ਤੇਜ਼ ਆ ਹਵਾ ਬਹੁਤ ਜ਼ਿਆਦਾ ਸੀਗੇ।
ਰਾਤ ਵੀ ਇਹੋ ਹੀ ਗੱਲ ਹੋਈ ਆ ਵੀ ਗੱਡੀ ਉੱਥੇ ਪਹੁੰਚੀ ਨਹੀਂ ਛੇਤੀ।
ਇਹਦਾ ਟਰੈਕਟਰਾਂ ਨੇ ਇੱਥੋਂ ਕੰਟਰੋਲ ਕੀਤੀ ਆ ਕੇ। ਅੱਗ ਵਾਲੇ ਬੁਝਾਉਣਾ ਤਾਂ ਪਰਾਂ ਹੀ ਖੜ ਕੇ ਜਾ ਕੇ, ਉਹ ਆਏ ਵਿੱਚ ਹੀ ਨਹੀਂ ਆਏ ਉਦੋਂ।
ਗੱਡੀ ਰਾਤ ਆਈ ਸੀ, ਉਹ ਚੱਲੀ ਨਹੀਂ। ਬਾਈ ਜੀ, ਕਿਸਾਨਾਂ ਨੂੰ ਜਿਨ੍ਹਾਂ ਨੇ ਪੁੱਤਾਂ ਵਾਂਗ ਇਹ ਫਸਲ ਪਾਲੀ ਹੈ, ਅੱਜ ਉਹਨਾਂ ਦਾ ਵਿਚਾਰਿਆਂ ਦਾ ਜਿਵੇਂ ਇੱਕ ਕਹਿ ਸਕਦੇ ਹਾਂ ਤਬਾਹ ਹੋ ਗਿਆ ਉਹਨਾਂ ਦਾ ਘਰ ਵੀ, ਤੇ ਉਹਨਾਂ ਦੇ ਅੱਜ ਕੀ ਬੀਤ ਰਹੀ ਹੈ ਮਨਾਂ ਤੇ?
ਬੀਤਣੀ ਕੀ ਹੈ ਜੀ, ਇਹਦਾ ਜਿਹਦੇ ਨਾਲ ਵਾਪਰਦੀ ਉਹੀ ਜਾਣਦਾ ਜੀ, ਉਹਨੂੰ ਹੀ ਪਤਾ ਹੁੰਦਾ।
ਉਹਨੂੰ ਪਤਾ ਹੈ
ਠੀਕ ਹੈ ਜੀ, ਇਹ ਤਾਂ ਗੱਲਾਂ ਕਰਨੀਆਂ ਸੌਖੀਆਂ, ਦੱਸ ਦਿੰਦੇ ਅਸੀਂ ਆ ਜਾਂਦੇ, ਉਹ ਹੋ ਜਾਂਦੇ। ਬਾਅਦ ਵਿੱਚ ਤਾਂ ਹਰ ਕੋਈ ਕਹਿੰਦਾ ਹੁੰਦਾ ਸਾਨੂੰ ਪਹਿਲਾਂ ਨਹੀਂ ਦੱਸਿਆ, ਪਰ ਸਮਾਂ ਉਹੀ ਹੁੰਦਾ ਜਿਹੜਾ ਮੌਕੇ 'ਤੇ ਬੰਦਾ ਕੰਮ ਆ ਜੇ ਉਹੀ ਯਾਰ ਹੁੰਦਾ। ਆਪਾਂ ਤਾਂ ਇਹ ਕਹਿੰਦੇ ਆ ਵੀ ਅੱਜ ਜਿਹੜੇ ਵੀ ਆਂਢ ਗੁਆਂਢ ਪਿੰਡਾਂ ਦੇ ਬੰਦਿਆਂ ਨੇ ਸਾਥ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਇਹ ਨੌਜਵਾਨ ਮੁੰਡਿਆਂ ਦਾ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਡੀ ਅੱਗ ਬੁਝਾਈ ਆ ਕੇ ਟਰੈਕਟਰ ਲਿਆਏ ਜੀ, ਬੇਪਰਵਾਹ ਹੋ ਕੇ ਟਰੈਕਟਰ ਚਲਾਏ ਜੀ।
ਠੀਕ ਹੈ ਜੀ, ਆਪਣਾ ਸੜਕ
100 ਤੋਂ ਵੱਧ ਟਰੈਕਟਰ ਆਏ ਆ ਜੀ ਇੱਥੇ, ਤੇ ਉਹਨਾਂ ਮੁੰਡਿਆਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ
100 ਤੋਂ ਵੱਧ।
ਨਾ ਬਾਈ ਜੀ। ਅੱਜ ਕੱਲ ਨਹਿਰਾਂ ਦੇ ਵਿੱਚ ਪਾਣੀ, ਜੇ ਉਹ ਸੂਆ ਜਾਂ ਢਲਮ ਵਾਲਾ ਸੂਆ ਵਗਦਾ ਹੁੰਦਾ, ਕੋਟਕਪੂਰਾ ਬ੍ਰਾਂਚ ਵਗਦੀ ਹੁੰਦੀ ਹੰਬੋਰ ਬ੍ਰਾਂਚ ਦੇ ਵਿੱਚੋਂ, ਅੱਜ ਉੱਥੋਂ ਅੱਗ ਨਹੀਂ ਟੱਪਦੀ ਸੀਗੀ।
ਜਿਨ੍ਹਾਂ ਨੇ ਸਾਡਾ ਕੰਮ ਕੀਤਾ ਜੀ।
ਉਹ ਸੂਆ ਖਾਲੀ ਹੋਣ ਕਰਕੇ, ਨਹਿਰ ਖਾਲੀ ਹੋਣ ਕਰਕੇ ਉੱਥੋਂ ਟੱਪੀ ਇਹ ਅੱਗ। ਜੇ ਉੱਥੋਂ ਪਾਣੀ ਹੁੰਦਾ ਸੂਏ 'ਚ, ਕਦੇ ਨਹੀਂ ਪਾਣੀ ਨਾ ਟੱਪਦੀ ਸੀਗੀ, ਸੂਆ ਟੱਪਦਾ ਸੀਗਾ।
5 ਕਿਲੋਮੀਟਰ ਬਾਈ ਜੀ, ਇੱਥੋਂ 5 ਕਿਲੋਮੀਟਰ ਤੋਂ ਅੱਗ ਦੇ ਨਾਲ ਨਾਲ ਅਸੀਂ ਆ ਰਹੇ ਹਾਂ, ਮੂਹਰੇ ਬੁਝਾ ਦਿੰਨੇ ਆ, ਮਗਰ ਫੇਰ ਅੱਗ ਚੱਲੀ ਤੁਰੀ ਆਉਂਦੀ ਆ, ਮੂਹਰੋਂ ਅੱਗ ਬੁਝਾਈ ਜਾਂਦੇ ਆ, ਪਰ ਫੇਰ ਚੱਲੀ ਤੁਰੀ ਆਉਂਦੀ ਆ। 5 ਕਿਲੋਮੀਟਰ ਇਹ ਹਿਸਾਬ ਲਾ ਲਓ ਤੁਸੀਂ, 3.5 3 ਘੰਟੇ ਹੋ ਗਏ ਅੱਗ ਲੱਗੀ ਨੂੰ, ਕੋਈ ਵੀ ਇੱਥੇ ਨਹੀਂ ਆਇਆ। ਬਾਅਦ ਵਿੱਚ ਆ ਕੇ ਕਹਿੰਦੇ
ਯਾਨੀ ਕਿ ਜਿਵੇਂ ਤੁਸੀਂ ਕਿਹਾ ਕਿਸਾਨਾਂ ਦਾ ਸਾਥ ਹੈ, ਇੱਥੇ ਇੱਕ ਕਿਸਾਨ ਨਾਲ ਗੱਲ ਕੀਤੀ ਵੀ ਉਹ ਟਰੈਕਟਰ ਢਿੱਲਵਾਂ ਤੋਂ ਲੈ ਕੇ ਆਇਆ, ਉਹਦਾ ਮੈਂ
ਬਾਈ ਜੀ ਮੇਰੇ
ਬਾਈ ਜੀ
ਸਾਰੇ ਵਾਲ ਸੜ ਗਏ ਆਹ ਸਾਈਡ ਦੇ ਮੇਰੇ। ਠੀਕ ਆ ਬਾਈ ਜੀ, ਕੌਣ ਜ਼ਿੰਮੇਵਾਰ ਆ?
ਅਸੀਂ ਬਾਈ ਜੀ ਉੱਥੋਂ ਜਿਉਂ ਅੱਗ ਲੱਗੀ ਹੈ ਪਤਾ ਲੱਗਿਆ ਸੀ, ਉੱਥੋਂ ਹੀ ਆਏ ਆ।
ਵਿੱਚ ਟਰੈਕਟਰ ਦੇ ਲਾਟ ਅੱਗ ਥੱਲੇ ਦੀ ਆ ਗਈ, ਮੇਰੇ ਆ ਸਾਰੇ ਕੱਪੜੇ ਆਹ ਚੀਜ਼ ਨੂੰ ਸਾਰੇ ਨੂੰ ਸੇਕ ਚੜ ਗਿਆ ਜੀ। ਠੀਕ ਆ, ਕੌਣ ਜ਼ਿੰਮੇਵਾਰ? ਇੱਕ ਸਾਡਾ ਕੱਲ੍ਹ ਆ ਗੋਡਾ ਵੱਜਿਆ, ਮੇਰਾ ਗੋਡਾ ਹਜੇ ਤੱਕ ਹੋ ਸਕਦਾ ਵੀ ਫਰਿੱਜ ਮੰਨ ਲਓ ਕਰੈਕ ਹੋ ਗਿਆ ਹੋਵੇ, ਕੌਣ ਜ਼ਿੰਮੇਵਾਰ ਆ?
ਕੀ ਉਹਦਾ ਹਜੇ ਪਤਾ ਲੱਗੂਗਾ ਮੁੜ ਕੇ ਜਦੋਂ ਵਿਖਾਇਆ।
ਬਾਅਦ ਵਿੱਚ ਜਦੋਂ ਦਿਖਾਵਾਂਗੇ, ਪਰ ਹਾਲ ਦੀ ਘੜੀ ਇੰਨਾ ਕਹਿ ਕੇ ਚਲੇ ਗਏ ਆ ਜੀ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ ਬਾਬਾ।
ਸਭ ਬਾਈ ਜੀ ਲੀਡਰ ਰੋਟੀਆਂ ਸੇਕਣ ਆਏ ਆ, ਉੱਠ ਗਏ ਆ।
ਹੁਣ ਤੁਸੀਂ ਲਾਸਟ ਸਵਾਲ ਹੈ, ਸਰਕਾਰ ਸਾਹਮਣੇ ਕੀ ਮੰਗ ਰੱਖਦੇ ਹੋ? ਕਿੰਨਾ ਨੁਕਸਾਨ ਹੋਇਆ ਔਰ ਕਿੰਨੀ ਭਰਪਾਈ ਹੋਣੀ ਚਾਹੀਦੀ?
ਅਸੀਂ ਤਾਂ ਕਹਿੰਦੇ ਬਾਈ ਜੀ ਜਿੰਨਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਿੱਤਾ ਜਾਵੇ ਗੌਰਮੈਂਟ ਨੂੰ।
100% ਹੀ ਹੋਣਾ ਚਾਹੀਦਾ ਜੀ। ਠੇਕੇ ਹਿੱਸਿਆਂ ਦੇ ਪੈਲੀਆਂ ਲੋਕਾਂ ਕੋਲੇ ਤੇ ਬਹੁਤ ਮਹਿੰਗਾ ਠੇਕਾ ਬਾਈ ਜੀ, ਜਿੰਨਾ ਵੱਧ ਤੋਂ ਵੱਧ ਦੇ ਸਕਦੀ ਸਰਕਾਰ ਦੇਵੇ ਜੀ, ਉਹਨਾਂ ਥੋੜਾ ਹੀ ਆ ਜੀ।
ਪੈਲੀਆਂ
ਹੁਣ ਜਿਹੜੇ ਖਾਣ ਜੋਗੀ ਕਣਕ ਨਹੀਂ ਰਹੀ ਜੀ ਤੇ ਸਾਰੀ ਮੱਚ ਗਈ ਜੀ, ਕੀ ਕਰੂਗਾ ਕਿਸਾਨ ਉਹ?
ਕਈਆਂ
ਕੋਈ ਤੂੜੀ ਨਹੀਂ ਰਹੀ ਪਸ਼ੂਆਂ ਵਾਸਤੇ ਜੀ। ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਬਾਈ ਜੀ। ਜਿੰਨਾ ਸਰਕਾਰ ਵੱਧ ਤੋਂ ਵੱਧ ਕਰ ਸਕਦੀ, ਹੱਥ ਬੰਨ੍ਹ ਕੇ ਬੇਨਤੀ ਸਾਡੀ ਕਰਾਓ ਜੀ, ਤੁਸੀਂ ਪਹੁੰਚਾਓ ਸਾਡੀ ਗੱਲ ਉੱਥੇ ਤੱਕ।
ਬਾਕੀ ਬਹੁਤ ਘਰ ਇਹੋ ਜਿਹੇ ਆ ਜਿਨ੍ਹਾਂ ਦੇ ਨਾ ਤਾਂ ਖਾਣ ਨੂੰ ਕਣਕ ਰਹੀ ਆ ਤੇ ਨਾ ਤੂੜੀ ਬਚੀ ਆ ਉਹਨਾਂ ਨੂੰ।
ਤੇ ਨਾ ਹੀ
ਉਹ ਕਿਸਾਨ ਹੁਣ ਇੱਕ ਸਾਲ ਦਾ ਜਿਹੜਾ ਸਮਾਨ ਹੈ ਕਿੱਥੋਂ ਲੈਣਗੇ? ਸਰਕਾਰ ਦਾ ਤੇ ਇਸ ਵੱਲ ਧਿਆਨ ਹੀ ਹੈ ਨਹੀਂਗਾ। ਨਾ ਜਿਹੜੀਆਂ ਗੱਡੀਆਂ ਹੈਗੀਆਂ, ਨਾ ਇਹ ਗੱਡੀ ਟਾਈਮ ਤੇ ਆਉਂਦੀ ਆ। ਜੇ ਆਉਂਦੀ ਆ, ਜੇ ਉਹਨਾਂ ਨੂੰ ਕਹਿੰਦੇ ਵੀ ਇਸ ਪਾਸੇ ਅੱਗ ਲੱਗੀ ਆ, ਇਹਨਾਂ ਨੇ ਦੂਜੇ ਪਾਸੇ ਨੂੰ ਜਾਣਾ। ਵੀ ਦੇਖੋ, ਜਿਹੜੇ ਅਸੀਂ ਰਾਹ ਦੱਸਣ ਵਾਲੇ ਆ, ਸਾਡੇ ਨਹੀਂ ਇਹਨਾਂ ਨੇ ਆਖੇ ਲੱਗਣਾ, ਇਹਨਾਂ ਨੇ ਉਹ ਵੇਖਣਾ ਵੀ ਸਾਨੂੰ ਕਿੱਧਰ ਸੂਤ ਆਉਂਦਾ।
ਇਹਨਾਂ ਨੂੰ ਇਹ ਪੁੱਛਣਾ ਚਾਹੀਦਾ ਵੀ ਕਦੋਂ ਝੋਨੇ ਵੇਲੇ ਅੱਗ ਲੱਗਦੀ ਆ, ਮਾੜੀ ਮੋਟੀ ਪਰਾਲੀ ਲੱਗ ਜਾਂਦੀ ਆ। ਉਹ ਤਾਂ ਕਹਿੰਦੇ ਸਾਡਾ ਚੱਕਰ ਦੱਸਦਾ ਤੇ ਹੁਣ ਨਾ ਉਹਨਾਂ ਨੂੰ ਚੱਕਰ ਦੱਸ ਮਿਲਿਆ, ਉਹਦਾ ਕੀ ਮਸਲਾ?
ਸੱਦੇ ਵੀ ਨਹੀਂ ਆਏਗੇ।
ਉਦੋਂ ਹੁਣ ਸੱਦੇ ਆਉਂਦੇ ਆ, ਉਦੋਂ ਊਂ ਹੀ ਆ ਜਾਂਦੇ ਆ ਉਦੋਂ।
ਉਹ ਸੱਦੇ ਵੀ ਨਹੀਂ ਆਉਂਦੇ ਤੇ ਹੁਣ ਬਿਨਾਂ ਸੱਦੇ ਤੋਂ ਹੁਣ ਸੱਦੇ ਤੋਂ ਵੀ ਨਹੀਂ ਆਉਂਦੇ।
ਕੀ ਕਹਿਣਾ ਚਾਹੋਗੇ
ਮੇਰਾ ਨਾਮ ਸੁਰਿੰਦਰ ਹੈ ਜੀ, ਮੈਂ ਸਬ ਫਾਇਰ ਅਫਸਰ ਹਾਂ ਬਾਘੇ ਪੁਰਾਣੇ ਜੀ।
ਜੀ?
ਸਾਨੂੰ ਇੱਥੋਂ ਬਾਘੇ ਪੁਰਾਣੇ ਤੋਂ ਕਾਲ ਗਈ ਸੀ ਤੇ ਸਾਨੂੰ ਡੀਸੀ ਸਾਹਿਬ ਦੇ ਫਰੀਦਕੋਟ ਆਫਿਸ ਤੋਂ ਉੱਥੋਂ ਵੀ ਫੋਨ ਆਇਆ ਕਿ ਮਤਲਬ ਬਾਘੇ ਪੁਰਾਣੇ ਇੱਧਰ ਵੀ ਕਾਲ ਕੀਤੀ ਹੈ ਕਿ ਢਿਲਵਾਂ ਵਿਖੇ, ਸੌਰੀ
ਕੋਈ ਗੱਲ ਨਹੀਂ, ਸੀਵੀਆਂ ਦੀਆਂ ਘਰਾਟਾਂ ਤੋਂ ਉਧਰ
ਘਰਾਟੇ ਵਿਖੇ, ਹਾਂ ਸਿਵੇ ਦੇ ਘਰਾਟਾ ਵਿਖੇ ਅੱਗ ਲੱਗੀ ਹੈ ਤੇ ਜਲਦ ਤੋਂ ਜਲਦ ਤੁਹਾਡੀ ਗੱਡੀ ਲੈ ਕੇ ਇੱਥੇ ਆਓ। ਅਸੀਂ ਨਾਲ ਦੀ ਨਾਲ ਹੀ ਬਸ ਕੁਝ ਕੁ ਮਿੰਟਾਂ ਦੇ ਵਿੱਚ ਹੀ ਅਸੀਂ ਗੱਡੀ ਸਮੇਤ ਆਪਦੇ ਕਰਮਚਾਰੀਆਂ ਦੇ, ਮੈਂ ਆਪਣੀ ਗੱਡੀ ਨਾਲ ਲਿਆਇਆ ਇੱਥੇ, ਤੇ ਸਾਡੇ ਕਰਮਚਾਰੀਆਂ ਨੇ ਤਕਰੀਬਨ ਸਾਰਾ ਏਰੀਆ ਉੱਧਰ ਸੀਵਿਆਂ ਤੋਂ ਕੰਟਰੋਲ ਕਰਕੇ ਤੇ ਇੱਧਰ ਆ ਕੇ ਅੱਗ ਨੂੰ ਪੂਰੀ ਤਰ੍ਹਾਂ ਕੰਟਰੋਲ ਕਰ ਲਿਆ।
ਬਾਈ ਜੀ, ਕਿੰਨੀ ਤੇਜ਼ ਅੱਗ ਹੋਊਗੀ, ਕਿੰਨੀ ਹਨੇਰੀ ਹੋਊਗੀ ਜਿਹਨੇ ਹਾਈਵੇ ਵੀ ਕ੍ਰਾਸ ਕਰ ਲਿਆ?
ਅੱਗ ਬਹੁਤ ਜ਼ਿਆਦਾ ਸੀ ਜੀ ਤੇ ਅੱਗ ਲਗਾਤਾਰ ਇੰਨੀ ਤੇਜ਼ ਹਵਾ ਹੋਣ ਦੇ ਕਾਰਨ ਅੱਗ ਬਹੁਤ ਜ਼ਿਆਦਾ ਵਧੀ ਗਈ ਅੱਗ ਕੰਟਰੋਲ ਕਰਨੀ ਬਹੁਤ ਮੁਸ਼ਕਿਲ ਸੀ, ਪਰ ਫਿਰ ਵੀ ਅਸੀਂ ਫਾਇਰ ਬ੍ਰਿਗੇਡ ਦੀ ਗੱਡੀ ਨੇ, ਕਰਮਚਾਰੀਆਂ ਨੇ ਤੇ ਨਾਲ ਪਿੰਡ ਵਾਲਿਆਂ ਦੀ ਮਦਦ ਦੇ ਨਾਲ ਅਸੀਂ ਪੂਰੀ ਅੱਗ ਨੂੰ ਕੰਟਰੋਲ ਕਰ ਲਿਆ ਜੀ।
ਤੁਹਾਡੀਆਂ ਕਿੰਨੀਆਂ ਗੱਡੀਆਂ ਇੱਥੇ ਪਹੁੰਚ ਗਈਆਂ ਸੀ ਬਾਈ ਜੀ?
ਗੱਡੀ ਸਾਡੀ ਬਾਘੇ ਪੁਰਾਣੇ ਦੀ ਇੱਕ ਇੱਥੇ ਹੈ ਜੀ, ਤੇ ਬਾਕੀ ਸਾਡੀ ਕੋਟਕਪੂਰੇ ਦੀਆਂ ਗੱਡੀਆਂ ਵੀ ਹੋਣਗੀਆਂ ਸ਼ਾਇਦ, ਉਹਨਾਂ ਦਾ ਸਾਨੂੰ ਪਤਾ ਨਹੀਂ। ਤੇ ਬਾਘੇ ਪੁਰਾਣੇ ਦੀ ਗੱਡੀ ਸਾਡੀ ਮੌਕੇ ਤੇ ਪਹੁੰਚ ਗਈ ਸੀ ਜਿੱਥੇ।
ਯਾਨੀ ਕਿ ਤੁਸੀਂ ਘਰਾਟਾਂ ਤੋਂ ਸ਼ੁਰੂ ਹੋਏ ਆ, ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲਾਸਟ ਤੱਕ ਜਿਹੜਾ ਜਿੱਥੇ ਪਾਣੀ ਰਾਹੀਂ ਪਹੁੰਚ ਗਏ, ਅੱਗ ਤੇ ਫਿਰ ਕਾਬੂ ਪਾਇਆ।
ਹਾਂਜੀ, ਇੱਥੋਂ ਤੱਕ ਆ ਕੇ ਅਸੀਂ ਅੱਗ ਤੇ ਕਾਬੂ ਪਾਇਆ ਜੀ। ਤੇ ਅੱਗ ਤਾਂ ਬਹੁਤ ਜ਼ਿਆਦਾ ਸੀ, ਪਰ ਫਿਰ ਵੀ ਸਾਡੇ ਕਰਮਚਾਰੀਆਂ ਨੇ ਬਹੁਤ ਜੱਦੋ-ਜਹਿਦ ਨਾਲ ਤੇ ਆਪਣੀ ਮਿਹਨਤ ਦੇ ਨਾਲ। ਤੇ
ਤੁਹਾਨੂੰ ਮਨ ਦੇ ਵਿੱਚ ਹੈ ਕਿੰਨਾ ਕੁ ਏਰੀਆ ਜਿਹੜਾ ਅੱਗ ਨੇ ਜਿਹੜਾ ਕਿਸਾਨ ਦਾ ਨੁਕਸਾਨ ਕਰਤਾ ਕਣਕ ਦਾ ਤੇ ਨਾੜ ਦਾ, ਤੇ ਔਰ ਕਿੰਨਾ ਕਿਲੋਮੀਟਰ ਪਹੁੰਚ ਗਈ ਹੋਣੀ ਇੱਥੋਂ ਤੱਕ?
ਲਗਾਤਾਰ ਮੈਨੂੰ ਲੱਗਦਾ ਘੱਟੋ ਘੱਟ 15 ਜਾਂ 20 ਕਿਲੋਮੀਟਰ ਦੇ ਵਿੱਚ ਅੱਗ ਫੈਲੀ ਹੋਈ ਸੀ। ਤੇ ਅੰਦਾਜ਼ਾ ਇਹ ਨਹੀਂ ਕਹਿ ਸਕਦੇ ਕਿ ਮਤਲਬ ਕਿੰਨੇ ਕਿੱਲੇ ਮੱਚ ਚੁੱਕੇ ਹੋ, ਕਿਉਂਕਿ ਉਹ ਕਿਸਾਨਾਂ ਦੇ ਕਿੰਨਾ ਨੁਕਸਾਨ ਹੋਇਆ ਉਹ ਕਿਸਾਨ ਹੀ ਦੱਸ ਸਕਦੇ ਜੀ।
ਜੇ ਆਪਾਂ ਕਹਿ ਸਕਦੇ ਹਾਂ ਕਿਸਾਨਾਂ ਦਾ ਜਾਂ ਫਾਇਰ ਬ੍ਰਿਗੇਡ ਦਾ ਇੰਨਾ ਵੱਡਾ ਹੱਥ ਨਾ ਹੁੰਦਾ ਤਾਂ ਹੋ ਸਕਦਾ ਅੱਗ ਅੱਗੇ ਹੋਰ ਜਾਂਦੀ।
ਹਾਂਜੀ, ਇਹ ਅੱਗ ਲਗਾਤਾਰ ਆਪਣਾ ਰੁੱਖ ਫੜਦੀ ਜਾ ਰਹੀ ਸੀ ਗਾਂਹ ਦੀ ਗਾਂਹ। ਇਹ ਇੰਨੀ ਤੇਜ਼ ਹਵਾ ਹੋਣ ਦੇ ਕਾਰਨ ਹਜੇ ਵੀ ਹਵਾ ਇੰਨੀ ਤੇਜ਼ ਚੱਲ ਰਹੀ ਕਿ ਹਜੇ ਵੀ ਕੋਈ ਇਹ ਨਹੀਂ ਪਤਾ ਕਿ ਅੱਗ ਗਾਂਹ ਤੱਕ ਹੋਰ ਵੀ ਮਾੜੀ ਮਾੜੀ ਤੇ ਕਿਸੇ ਵੀ ਤਰੀਕੇ ਨਾਲ ਵੱਧ ਸਕਦੀ ਹੈ।
ਤੁਸੀਂ ਅਜੇ ਕੋਸ਼ਿਸ਼ ਕਰੋਗੇ ਇੱਥੇ ਕੰਟਰੋਲ ਕਰਨ ਦੀ ਜੇ ਕਿਤੇ ਹੈਗੀ ਹੈ?
ਅਸੀਂ ਹਜੇ ਤੱਕ ਸਾਡੀ ਗੱਡੀ ਜਿਹੜੀ ਹੈ ਕੰਟਰੋਲ ਕਰਕੇ ਅੱਗ ਪਾਣੀ ਖਾਲੀ ਹੋ ਚੁੱਕਿਆ ਹੈ, ਇਹ 'ਚ ਪਾਣੀ ਹੈ ਨਹੀਂਗਾ। ਅਸੀਂ ਅੱਗ ਦੁਬਾਰੇ ਫੇਰ ਪਾਣੀ ਭਰਾਂਗੇ, ਇਹਨੂੰ ਅੱਗ ਨੂੰ ਲਵਾ ਕੇ ਫੇਰ ਇੱਥੇ ਨੇ ਤਸੱਲੀ ਕਰਾ ਕੇ ਕਿਸਾਨਾਂ ਦੀ ਫੇਰ ਇੱਥੋਂ ਜਾਵਾਂਗੇ ਜੀ।
ਫਰੀਦਕੋਟ ਦੇ ਪਿੰਡ ਸੀਵਿਆਂ ਵਾਲੇ ਵਿਖੇ।